ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਬਣਾਈ ਹੈਗੀ ਚਾਵਲ ਦੀ ਪਾਪੜੀ, ਚਾਵਲ ਦੇ ਆਟੇ ਦੀ ਰਾਈਸ ਪਾਪੜੀ ਬਣਾਈ ਹੈ, ਬਹੁਤ ਟੇਸਟੀ ਬਣੀ ਹੈ, ਕ੍ਰਿਸਪੀ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼, ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹਨਾਂ ਨਹੀਂ ਕੀਤਾ ਹੋਇਆ। ਜਿਹੜੇ ਵੀਡੀਓ ਦੇਖਦੇ ਵੀਅਰ ਮੇਰੇ, ਉਹਨਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਛੋਟੀ ਜਿਹੀ ਬੈਲ ਨਾਲ ਜ਼ਰੂਰ ਪ੍ਰੈਸ ਕਰ ਲਿਆ ਕਰੋ। ਹੁਣ ਚੱਲਦੇ ਵੀਡੀਓ ਦੇਖਦੇ ਹਾਂ। ਮੈਂ ਇੱਕ ਪੈਨ ਲਿਆ, ਉਹ 'ਚ ਮੈਂ ਥੋੜ੍ਹਾ ਜਿਹਾ ਤੇਲ ਪਾਇਆ। ਪਹਿਲਾਂ ਖਾਣ ਵਾਲਾ ਜਿਹੜਾ ਮਰਜ਼ੀ ਤੇਲ ਪਾ, ਸਰ੍ਹੋਂ ਤੇਲ ਨਹੀਂ ਪਾਉਣਾ, ਉਸ ਤੋਂ ਬਾਅਦ ਜਿਹੜਾ ਮਰਜ਼ੀ ਪਾ ਲਓ, ਕਿਉਂਕਿ ਸਮੈਲ ਵਾਲਾ ਤੇਲ ਨਹੀਂ ਚਾਹੀਦਾ ਇਹਦੇ ਵਿੱਚ। ਉਹਦੇ 'ਚ ਪਾਇਆ ਜੀਰਾ, ਅਤੇ ਥੋੜ੍ਹਾ ਜੀਰਾ ਭੁੰਨ ਕੇ ਥੋੜ੍ਹਾ ਜਿਹਾ ਕਰੈਕਲ ਕਰਕੇ ਉਹਨਾਂ 'ਚ ਪਾ ਦਾਂਗੇ ਪਾਣੀ। ਆਪਾਂ ਜਿੰਨਾ ਚੌਲਾਂ ਦਾ ਆਟਾ ਲੈਣਾ ਉਨਾ ਹੀ ਪਾਣੀ ਲੈਣਾ। ਇੱਕ ਕੱਪ ਮੈਂ ਚੌਲਾਂ ਦਾ ਆਟਾ ਲਿਆ ਅਤੇ ਇੱਕ ਕੱਪ ਪਾਣੀ ਪਾਇਆ ਆ। ਪਾਣੀ ਦਾ ਬੋਇਲ ਆਉਣ ਲੈਣ ਦੇਣਾ ਪਾਣੀ ਦਾ। 'ਚ ਪਾ ਦੂੰਗੀ ਹਰੀਆਂ ਮਿਰਚਾਂ, ਤੁਸੀਂ ਲਾਲ ਵੀ ਪਾ ਸਕਦੇ ਆ, ਜਿਹੜੀਆਂ ਲਾਲ ਹੁੰਦੀਆਂ ਚਿੱਲੀ ਫਲੇਕਸ ਹੁੰਦੀਆਂ ਉਹ ਪਾ ਸਕਦੇ। ਮੈਂ ਹਰੀ ਪਾਈ ਆ, ਥੋੜ੍ਹੀ ਜਿਹੀ ਕਸੂਰੀ ਮੇਥੀ ਪਾਈ ਆ, ਹਰੀ ਮਿਰਚ ਪਾਈ ਆ ਅਤੇ ਨਮਕ ਪਾਇਆ ਆ। ਇਸ ਤੋਂ ਇਲਾਵਾ ਤੁਹਾਨੂੰ ਕੋਈ ਹੋਰ ਮਸਾਲਾ ਪਸੰਦ ਆ, ਵੈਸੇ ਇੰਨੇ ਮਸਾਲੇ ਬਹੁਤ ਆ, ਜੇ ਤੁਹਾਨੂੰ ਜੋ ਪਸੰਦ ਤੁਸੀਂ ਪਾ ਸਕਦੇ ਆ। ਇੱਕ ਕੱਪ ਪਾ ਮੈਂ ਚਾਵਲ ਦਾ ਆਟਾ, ਜਿੰਨਾ ਪਾਣੀ ਉਨਾ ਹੀ ਆਟਾ ਪਾਇਆ ਆ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਗੈਸ ਕਰਤਾ ਬੰਦ ਹੁਣ ਮੈਂ। ਪਾਣੀ ਇੱਕਦਮ ਰਿਝਾ ਕੇ ਬੋਇਲ ਲੈ ਕੇ ਆਉਣਾ ਪਾਣੀ ਨੂੰ, ਤਾਂ ਕਿ ਆਟਾ ਜਿਹੜਾ ਚੰਗੀ ਤਰ੍ਹਾਂ ਮੁਲਾਇਮ ਹੋ ਜਾਵੇ ਔਰ ਚੰਗੀ ਤਰ੍ਹਾਂ ਪਾਪੜੀ ਬਣ ਸਕੇ ਇਹਦੀ। ਸਾਰਾ ਮਿਕਸ ਕਰਕੇ ਢੱਕ ਕੇ ਰੱਖ ਦੂੰਗੀ ਮੈਂ ਥੋੜ੍ਹੀ ਦੇਰ ਲਈ, ਕਿਉਂਕਿ ਬਹੁਤ ਜ਼ਿਆਦਾ ਗਰਮ ਆ ਇਹ। ਚੰਗੀ ਤਰ੍ਹਾਂ ਮਿਕਸ ਕਰਨਾ ਪਹਿਲਾਂ ਇਹਨੂੰ। ਮਿਕਸ ਕਰਕੇ ਰੱਖ ਦਾਂਗੇ ਢੱਕ ਕੇ ਆਪਾਂ ਥੋੜ੍ਹੀ ਦੇਰ ਲਈ। ਜਦ ਥੋੜ੍ਹਾ ਠੰਡਾ ਹੋ ਜਾਊਗਾ ਔਰ ਇਹ ਥੋੜ੍ਹਾ ਸੋਫਟ ਹੋ ਜਾਊਗਾ, ਆਪਾਂ ਚੰਗੀ ਤਰ੍ਹਾਂ ਆਟੇ ਨੂੰ ਮਲ ਲਾਂਗੇ। ਜੇ ਮੱਕੀ ਦਾ ਆਟਾ ਮਲਦੇ ਨਾ, ਉੱਦਾਂ ਮਲਾਂਗੇ ਇਹਨੂੰ। ਦੇਖੋ ਥੋੜ੍ਹੀ ਦੇਰ ਹੋ ਗਈ, ਪੰਜ ਮਿੰਟ ਹੋ ਗਏ ਆ ਤਕਰੀਬਨ। ਠੰਡਾ, ਬਹੁਤ ਠੰਡਾ ਵੀ ਨਹੀਂ ਕਰਨਾ, ਜਾਣੀ ਕਿ ਥੋੜ੍ਹਾ ਹੱਥ ਲੱਗਣ ਜੋਗਾ ਹੋ ਜਾਵੇ ਕਿ ਹੱਥ ਲੱਗਦੇ ਹੋਣ ਇਹਨੂੰ। ਚੰਗੀ ਤਰ੍ਹਾਂ ਮਲ ਕੇ ਆਟੇ ਨੂੰ ਸੋਫਟ ਕਰ ਲੂੰਗੀ ਮੈਂ। ਨਾ ਬਹੁਤ ਹਾਰਡ ਚਾਹੀਦਾ, ਨਾ ਹੀ ਉਸ ਬਹੁਤਾ ਇਹ ਨਰਮ ਚਾਹੀਦਾ ਆਟਾ, ਨੋਰਮਲ ਡੋ ਹੋਣਾ ਚਾਹੀਦਾ ਹੈ ਬਸ। ਬਹੁਤ ਹਾਰਡ ਵੀ ਨਹੀਂ ਹੋਣਾ ਚਾਹੀਦਾ, ਬਹੁਤ ਜ਼ਿਆਦਾ ਨਰਮ ਵੀ ਨਾ ਹੋਵੇ, ਪਤਲਾ ਜਿਹਾ ਨਾ ਹੋਵੇ, ਠੀਕ ਜਿਹਾ ਨੋਰਮਲ ਬਣਾਉਣਾ ਆਪਾਂ ਇਹਨੂੰ। ਵੀ ਚਾਵਲ ਦੇ ਆਟੇ ਦੀ ਵੈਸੇ ਹੀ ਕ੍ਰਿਸਪੀ ਬਣ ਜਾਂਦੀ ਪਾਪੜੀ। ਤੇ ਪੋਰਸ਼ਨ ਕਰ ਲਾਂਗੇ ਆਪਾਂ ਦੋ ਤਿੰਨ। ਤੁਸੀਂ ਪਾਪੜੀ ਬਣਾ ਲਓ ਜਾਂ ਜੋ ਜੋ ਜਿਵੇਂ ਦੂਸਰੇ ਦੀ ਮਟਰੀ ਜੋ ਵੀ ਬਣਾ ਸਕਦੇ ਹੋ, ਤੇ ਕੱਟ ਕੇ ਪੀਸ ਵੀ ਬਣਾ ਸਕਦੇ। ਇੱਕ ਰੋਟੀ ਬਣਾ ਕੇ ਉਹਨੂੰ ਕੱਟ ਲਓ ਚਾਹੇ। ਛੋਟੇ ਛੋਟੇ ਪਾਪੜੀ ਬਣਾਈ ਹੈ, ਬਹੁਤ ਟੇਸਟੀ ਬਣੀ ਹੈ। ਛੋਟੇ ਛੋਟੇ ਉਹਨੂੰ ਜੋ ਲੋਈਆਂ ਜਿਹੀਆਂ ਛੋਟੀਆਂ ਛੋਟੀਆਂ ਤੋੜ ਲੂੰਗੀ ਪਹਿਲਾਂ, ਉਹਨੂੰ ਗੋਲ ਕਰਕੇ ਉਸ ਤੋਂ ਬਾਅਦ 'ਚ ਬਣਾਉਂਗੀ। ਛੋਟੇ ਛੋਟੇ ਪੋਰਸ਼ਨ ਇਹਦੇ ਅਲੱਗ ਕਰ ਦੇਣੇ ਮੈਂ। ਜਿੰਨੀ ਕੁ ਤੁਸੀਂ ਬਣਾਉਣੀ, ਜਿੰਨੀ ਕੁ ਤੁਸੀਂ ਬਣਾਉਣੀ ਹੈਗੀ ਉਨੀ ਨਹੀਂ ਬਣਾ ਲਓ। ਇਹਨੂੰ ਹੁਣ ਕੀ ਕਰਾਂਗੇ ਆਪਾਂ, ਇੱਦਾਂ ਬਣਾ ਲਿਆ ਪਹਿਲਾਂ ਮੈਂ ਮੋਟੀ ਮੋਟੀ ਥੋੜ੍ਹੀ ਆ, ਇਹਨੂੰ ਇਹਨੂੰ ਮੋਮ ਜਾਮੇ ਦੇ ਉੱਪਰ ਰੱਖ ਕੇ ਪਤਲੀ ਕਰ ਲੈਣੀ ਆਪਾਂ ਨੇ, ਕਿਉਂਕਿ ਉੱਦਾਂ ਮੁਸ਼ਕਲ ਹੁੰਦੀ ਹੈ, ਫਿਰ ਨਾਲ ਚਿਪਕ ਜਾਂਦੀ, ਟੁੱਟ ਜਾਂਦੀ ਹੈ, ਕੁਛ ਵੀ ਹੁੰਦਾ ਆ। ਇੱਦਾਂ ਆਪਾਂ ਇੱਦਾਂ ਬਹੁਤ ਆਸਾਨੀ ਨਾਲ ਹੋ ਜਾਂਦੀ ਹੈ ਇਹ। ਆਹ ਦੇਖੋ, ਇਹਨੂੰ ਕਰਕੇ ਬਹੁਤ ਮੋਟੀ ਵੀ ਨਹੀਂ ਹੋਣੀ ਚਾਹੀਦੀ, ਬਹੁਤ ਪਤਲੀ ਵੀ ਨਹੀਂ ਹੋਣੀ ਚਾਹੀਦੀ, ਠੀਕ ਹੀ ਰੱਖਣੀ ਆ ਬਸ ਇਹ। ਔਰ ਬਹੁਤ ਘੱਟ ਸੇਕ ਦੇ ਉੱਤੇ ਇਹਨੂੰ ਸੇਕ ਦੇ ਮੀਡੀਅਮ ਜਿਹੇ ਸੇਕ ਦੇ ਉੱਪਰ ਪਕਾਉਣਾ ਹੈਗਾ, ਕਾਫੀ ਦੇਰ ਲੱਗੂਗੀ। ਹੌਲੀ ਹੌਲੀ ਪਕਾਉਣਾ, ਇੱਕਦਮ ਨਹੀਂ ਕਰਨਾ ਹੈਗਾ ਤੁਸੀਂ ਵੀ ਬਹੁਤ ਤੇਜ਼ ਅੱਗ 'ਚ ਪਾ ਤੇ ਇੱਕਦਮ ਬਹੁਤ ਜ਼ਿਆਦਾ ਸੜ ਜਾਵੇ, ਉੱਦਾਂ ਨਹੀਂ ਹੋਣਾ ਚਾਹੀਦਾ। ਆਹ ਦੇਖੋ, ਇੰਨੀਆਂ ਪਤਲੀਆਂ ਹੋ ਗਈਆਂ ਨੇ। ਹੁਣ ਆਪਾਂ ਪਾ ਕੇ ਪਾ ਦਾਂਗੇ ਉਹਦੇ ਵਿੱਚ। ਸਾਰੀਆਂ ਦਾ ਬਣਾ ਲੂੰਗੀ ਮੈਂ, ਇੱਕ ਇੱਕ ਕਰਕੇ ਸਾਰੀਆਂ ਦੇ ਵਿੱਚ ਪਾਉਂਗੀ। ਹੁਣ ਦੋ ਤਿੰਨ ਬੈਚ 'ਚ ਹੋਣੀਆਂ ਨੇ, ਇੱਕ ਵਾਰੀ 'ਚ ਨਹੀਂ ਸਾਰੀਆਂ ਪਾ ਸਕਦੀ ਮੈਂ। ਜਿੰਨੀਆਂ ਕੁ ਪੈ ਜਾਣਗੀਆਂ ਪਾ ਦੂੰਗੀ, ਬਹੁਤ ਜ਼ਿਆਦਾ ਜ਼ਿਆਦਾ ਨਹੀਂ ਪਾਉਂਗੀ ਕਿਉਂਕਿ ਟੁੱਟ ਜਾਣਗੀਆਂ, ਖਰਾਬ ਨਾ ਹੋ ਜਾਣ। ਆਹ ਦੇਖੋ, ਇੰਨੀਆਂ ਕੁ ਪਾਈਆਂ ਨੇ। ਅਲੱਗ ਅਲੱਗ ਕਰ ਲੈਣਾ ਇਹਨਾਂ ਨੂੰ ਹੌਲੀ ਹੌਲੀ, ਟੁੱਟ ਜਾਂਦੀਆਂ ਨੇ ਕਿਉਂਕਿ ਬਹੁਤ ਧਿਆਨ ਨਾਲ ਕਰਨਾ, ਬਹੁਤ ਹੌਲੀ ਹੌਲੀ ਪ੍ਰੋਸੈਸ ਕਰਨਾ। ਪਹਿਲਾਂ ਤਾਂ ਛੇੜਨਾ ਹੀ ਨਾ, ਪਾ ਕੇ ਥੋੜ੍ਹੀ ਦੇਰ ਨਾ ਛੇੜੋ ਇਹਨਾਂ ਨੂੰ। ਜੇ ਤੁਸੀਂ ਇੱਕਦਮ ਨਾਲ ਹੀ ਤਾਂ ਤੁਸੀਂ ਕੜਛੀ ਮਾਰੋਗੇ ਨਾ ਝਰਨੀ ਤੇ ਟੁੱਟ ਜਾਣਗੀਆਂ। ਦੇਖੋ, ਹੁਣ ਹੋ ਚੱਲੀਆਂ ਨੇ। ਨਹੀਂ, ਜਿਹੜੀਆਂ ਬਣ ਗਈਆਂ ਆਪਾਂ ਕੱਢ ਲਾਂਗੇ, ਬਾਕੀ ਨਾਲ ਦੀ ਨਾਲ ਬਣਦੀਆਂ ਰਹਿਣਗੀਆਂ। ਕਲਰ ਬਸ ਇੰਨਾ ਕੀ ਕਰਨਾ ਤੁਸੀਂ, ਕਲਰ ਬਹੁਤ ਜ਼ਿਆਦਾ ਜ਼ਿਆਦਾ ਨਹੀਂ ਕਾਲੀ ਕਰਨੀ ਹੈਗੀਆਂ, ਨਾ ਫਿੱਕੀਆਂ ਰਹਿਣ, ਇੰਨੀਆਂ ਕੁ ਵਧੀਆ ਰਹਿੰਦੀਆਂ ਅਤੇ ਹੌਲੀ ਹੌਲੀ ਬਿਲਕੁਲ ਕ੍ਰਿਸਪੀ ਹੋ ਜਾਣੀਆਂ ਨੇ ਪਈਆਂ ਪਈਆਂ। ਨਹੀਂ ਤਾਂ ਬਹੁਤ ਜ਼ਿਆਦਾ ਸੁੱਕ ਜਾਂਦੀਆਂ ਨੇ ਜ਼ਿਆਦਾ ਪਕਾਉਂਗੇ ਤਾਂ ਤੁਸੀਂ। ਬਹੁਤ ਵਧੀਆ ਬਣ ਗਈਆਂ ਨੇ, ਕਿੰਨੇ ਵਧੀਆ ਲੱਗ ਰਹੀਆਂ, ਕਲਰ ਕਿੰਨਾ ਸੋਹਣਾ ਕਲਰ ਆਇਆ ਅਤੇ ਬਹੁਤ ਟੇਸਟ ਲੱਗ ਰਹੀਆਂ, ਦੇਖਣ ਨੂੰ ਬਹੁਤ ਵਧੀਆ ਲੱਗ ਰਹੀਆਂ ਨੇ। ਸਾਰੇ ਇੱਦਾਂ ਹੀ ਕਿੰਨੇ ਬੈਚ ਮੈਂ ਕਰਕੇ ਦੋ ਤਿੰਨ ਵਾਰੀ 'ਚ ਸਾਰੀਆਂ ਕੱਢ ਲੂੰਗੀ ਇੱਦਾਂ ਹੀ। ਬਹੁਤ ਧਿਆਨ ਨਾਲ ਕੱਢਣੀਆਂ ਨੇ। ਬਸ ਇਹਨੂੰ ਰਝਾਉਣ ਦਾ ਵੀ ਤੁਸੀਂ ਦੇਖਣਾ ਕਿ ਪਕਾਉਣੀਆਂ ਬਹੁਤ ਤਰੀਕੇ ਨਾਲ ਕਰਨੀਆਂ ਹੈਗੀਆਂ ਨੇ, ਬਹੁਤ ਜ਼ਿਆਦਾ ਰੜਨ ਵੀ ਨਾ ਕੱਚੀਆਂ ਅਤੇ ਮੋਟਾਈ ਬਹੁਤ ਮੋਟੀਆਂ ਨੇ, ਵੇਲ ਕੇ ਦੇਖਣੀ ਕਿੰਨੀਆਂ ਕੁ ਮੋਟੀਆਂ ਪਤਲੀਆਂ ਨਾ ਹੋਣ। ਆਟੇ ਦਾ ਵੀ ਧਿਆਨ ਰੱਖਣਾ ਕਿ ਡੋ ਬਹੁਤ ਜ਼ਿਆਦਾ ਹਾਰਡ ਵੀ ਨਾ ਹੋਵੇ ਅਤੇ ਸੋਫਟ ਵੀ ਨਾ ਹੋਵੇ। ਕਈ ਗੱਲਾਂ ਹੁੰਦੀਆਂ ਜਿਹੜੀਆਂ ਤੁਸੀਂ ਸਾਰੀ ਚੀਜ਼ ਧਿਆਨ 'ਚ ਰੱਖੋਗੇ, ਬਿਲਕੁਲ ਇੱਦਾਂ ਦੀ ਬਣਨਗੀਆਂ ਤੁਹਾਡੀਆਂ, ਬਹੁਤ ਵਧੀਆ ਬਣਨਗੀਆਂ। ਚਾਹ ਦੇ ਨਾਲ ਖਾ ਸਕਦੇ ਆਪਾਂ ਜਦੋਂ ਮਰਜ਼ੀ ਦਿਲ ਕਰੇ ਆਪਣਾ, ਸਫ਼ਰ ਵਿੱਚ ਲੈ ਕੇ ਜਾ ਸਕਦੇ ਹਾਂ। ਬਹੁਤ ਟੇਸਟੀ ਬਣੀਆਂ ਨੇ। ਸਾਰੀਆਂ ਬਣਾ ਬਣਾ ਕੇ ਆਪਾਂ ਕੱਢ ਲੈਣੀਆਂ। ਦੇਖੋ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਕਈ ਵਾਰ ਤੁਹਾਨੂੰ ਲੋੜ ਨਹੀਂ ਹੁੰਦੀ, ਦੂਸਰੇ ਬੰਦੇ ਨੂੰ, ਕਿਸੇ ਹੋਰ ਨੂੰ ਲੋੜ ਹੁੰਦੀ ਹੈ ਵੀਡੀਓ ਦੀ, ਕਿਸੇ ਹੋਰ ਨੂੰ ਪਸੰਦ ਹੋ ਜਾਂਦਾ ਹੈ ਕਈ ਵਾਰੀ, ਤੇ ਇਸ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਾਪੜੀ ਆਪਣੀ ਸਾਰੀ ਤਕਰੀਬਨ ਬਣ ਕੇ ਤਿਆਰ ਹੋ ਗਈ ਹੈ। ਦੇਖੋ, ਬਹੁਤ ਵਧੀਆ ਬਣ ਰਹੀ ਹੈ, ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਟੇਸਟ ਲੱਗ ਰਹੀ ਹੈ, ਕ੍ਰਿਸਪੀ ਇੱਕਦਮ। ਵੀਡੀਓ ਹੁਣ ਹਰ ਰੋਜ਼ ਤੁਹਾਡੇ ਕੋਲ ਆਉਂਦੀ ਰਹੂਗੀ, ਇਸ ਕਰਕੇ ਚੈਨਲ ਜ਼ਰੂਰ, ਜਿਹਨਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਪਲੀਜ਼ ਜ਼ਰੂਰ ਕਰ ਲਓ ਅਤੇ ਬੈਲ ਨੂੰ ਜ਼ਰੂਰ ਨਾਲ ਪ੍ਰੈਸ ਕਰ ਲਿਆ ਕਰੋ, ਛੋਟੀ ਜਿਹੀ ਹੈਗੀ ਹੈ, ਤਾਂ ਤੁਹਾਨੂੰ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੋਂ ਪਹਿਲਾਂ ਮਿਲ ਜਾਵੇ।
ਮਿਲਦੇ ਹਾਂ ਬਹੁਤ ਜਲਦ ਨਵੀਂ ਵੀਡੀਓ ਦੇ ਨਾਲ। ਬਾਏ ਬਾਏ। ਜੇ ਤੁਹਾਨੂੰ ਕੋਈ ਹੋਰ ਵੀਡੀਓ ਤੁਹਾਨੂੰ ਪਸੰਦ ਹੈ, ਤੁਸੀਂ ਮੈਨੂੰ ਕਹਿਣਾ ਚਾਹੁੰਦੇ ਹੋ, ਤੁਸੀਂ ਕਹਿ ਸਕਦੇ ਹੋ ਵੀ ਤੁਹਾਨੂੰ ਵੀਡੀਓ ਬਣਾ ਦੂੰਗੀ ਮੈਂ। ਬਾਏ ਬਾਏ, ਰੱਬ ਰਾਖਾ।